ਹਾਂਜੀ ਸਰ, ਇੱਕ ਕਾਫੀ ਮਾਮਲਾ ਸੀ, ਕੀ ਕਹਿਣਾ?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ, ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ, ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ। ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ, ਔਰ ਦੋਨੇ ਅਕਿਊਜ਼ਡ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅਹ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ, ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਜ਼ ਕਰਦੀ ਰਹੀ, ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਅ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ, ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ, ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਇਹ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਲਿੰਕਡ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ।
ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ, ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਗਰ ਲੱਗੇ ਸੀ ਜੀ ਇਹ?
ਅਜੇ ਇਹ ਗੱਲ ਤਾਂ ਦੇਖੋ ਰਸਤੇ 'ਚ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਤਾਂ ਸਰ, ਥੋੜਾ ਚਿਰ ਪਹਿਲਾਂ ਹੀ ਜੇਲ੍ਹ ਤੋਂ ਆਇਆ ਜੀ ਇਹ ਬਾਹਰ ਅਭਿਰਾਜ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ, ਪਰ ਮੇਨ
ਸਰ, ਦੋਨੋਂ ਪਾਸੋਂ ਗੋਲੀਆਂ ਚੱਲੀਆਂ ਸੀ?
ਤੇ ਸਰ, ਜੇ ਐਂਡ ਕੇ ਦੇ ਵਿੱਚ ਵੀ?
ਹਾਂਜੀ।
ਦੋਨੋਂ ਪਾਸੋਂ ਗੋਲੀ ਚੱਲੀਆਂ ਸੀ ਦੋਨੋਂ ਪਾਸੋਂ?
ਸਰ, ਦੋਵੇਂ ਪਾਸੇ ਗੋਲੀਆਂ ਚੱਲੀਆਂ ਜੀ?
ਇੱਕ ਉਹਨੇ ਪਾਸੇ ਚੱਲਿਆ ਸੀ, ਉਹਨੇ ਵੀ।
ਨਹੀਂ, ਉਹਨੇ ਹਾਂ, ਇਹ ਜੋ ਮੁੱਢਲੀ ਪੁੱਛਗਿੱਛ 'ਚ ਆਈ ਹੈ ਉਹਦੇ। ਵਿਸ਼ਾਲ ਜੀ, ਆਓ ਪਲੀਜ਼। ਮੈਂ ਤਾਂ ਸੋਚਿਆ ਆ ਗਏ, ਸਾਨੂੰ ਪਤਾ ਨਹੀਂ ਯਾਰ, ਦੁਬਾਰਾ ਕਰ ਲਿਓ ਪਲੀਜ਼। ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ। ਤੇ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਹੈ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ। ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ।
ਸਰ, ਉਹ ਲਾਇਸੈਂਸੀ ਹੀ ਜਾਂ ਲਾਇਸੈਂਸੀ ਹੀ ਜਾਂ ਆਪਣਾ?
ਵੈਪਨ ਲਾਇਸੈਂਸੀ ਸੀ?
ਤੇ ਉਹ ਦੇਖਣਾ ਪਊਗਾ, ਲਾਇਸੈਂਸੀ ਤਾਂ ਨਹੀਂ ਮੈਨੂੰ ਲੱਗਦਾ, ਇਲੀਗਲ ਵੈਪਨ ਹੀ ਹੈ ਤੀਹ ਬੋਰ ਵਾਲਾ ਤਾਂ।
ਸਰ, ਦੋਨਾਂ ਤੋਂ ਵਾਲਾ ਇਲਾਕਾ ਸੀਗਾ।
ਸਰ, ਦੂਜੀ ਪਾਰਟੀ।
ਫਾਇਰ ਕੀਤਾ ਜਿਹਨਾਂ ਉਹ ਵਾਲਾ?
ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ ਚ।
ਜਿਹੜਾ ਸੈਲਫ ਡਿਫੈਂਸ ਕੀਤਾ।
ਤੇ ਸਰ, ਜੰਮੂ ਦੇ ਵਿੱਚ ਵੀ?
ਨਹੀਂ ਹੈ, ਨਹੀਂ।
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ, ਦੋਵੇਂ ਪਾਸੇ ਤੋਂ ਫਾਇਰ ਹੋਏ ਆ, ਕਿਸੇ ਦਾ ਕੋਈ ਹੋਰ ਨੁਕਸਾਨ?
ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ। ਹੁਣ ਉਹਦੇ 'ਚ ਕਈ ਵਾਰੀ ਅ, ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ।
ਸਰ, ਜਿਹੜਾ ਪਾਸਰ ਬਾਈ ਇੰਜਰਡ ਹੋਇਆ, ਉਹ ਠੀਕ ਹੈ ਜੀ?
ਸਰ, ਜਿਹੜਾ ਇਹ ਜਿਹੜਾ ਮ੍ਰਿਤਕ ਸੀ ਸਰ, ਜਿਹੜਾ ਮ੍ਰਿਤਕ ਸੀਗਾ, ਇਹ ਜੱਗੂ ਭਗਵਾਨਪੁਰੀ ਗੈਂਗ ਦਾ ਸੀਗਾ?
ਹਾਂ, ਠੀਕ ਹੈ ਜੀ ਉਹਦੇ। ਹਾਂਜੀ ਹਾਂਜੀ, ਬਿਲਕੁਲ।
ਮ੍ਰਿਤਕ ਕੇ ਦੂਸਰਾ ਬੰਦਾ ਜਿਹੜਾ?
ਮ੍ਰਿਤਕ ਜੀ।
ਅੱਛਾ, ਮ੍ਰਿਤਕ ਵੀ ਜੱਗੂ ਭਗਵਾਨ। ਅੱਛਾ ਸਰ, ਇਹ ਕਾਰਨ ਕੀ ਰਿਹਾ? ਕਿਉਂਕਿ ਉਹ ਤਾਂ ਕੇਸ ਆਲਰੇਡੀ ਕੇਸ ਅਦਾਲਤ 'ਚ ਚੱਲ ਰਿਹਾ ਹੈ।
ਨਹੀਂ ਨਹੀਂ, ਉਹਨੂੰ ਇਹ ਤੁਹਾਨੂੰ ਮੈਂ ਉਹੀ ਦੱਸ ਰਿਹਾ ਨਾ, ਅਭਿਰਾਜ ਦੇ ਦਿਮਾਗ 'ਚ ਇਹ ਗੱਲ ਸੀਗੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ, ਉਹਨਾਂ ਦਾ ਜਦੋਂ ਮਰਡਰ ਹੋਇਆ, ਉਹ ਦੀ ਰੈਕੀ ਸੋਨੂ ਮੋਟੇ ਨੇ ਕਰਵਾਈ ਹੈ।
ਅੱਛਾ ਸਰ, ਕੁਛ ਏਦਾਂ ਦੀਆਂ ਵੀ ਗੱਲਾਂ ਆ ਰਹੀਆਂ ਕਿ ਇਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਖੜੇ।
ਜੇ ਸਰੈਂਡਰ ਵਾਲੀ ਗੱਲ ਹੁੰਦੀ ਤਾਂ ਮਨਾਲੀ ਤੋਂ ਕਿੱਥੋਂ ਫੜਦੇ ਜੀ? ਇਹ ਤਾਂ ਸਖਤ ਮਿਹਨਤ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਕੋਈ ਫੋਨ ਨਹੀਂ ਵਰਤ ਰਹੇ, ਕੋਈ ਕੁਛ ਨਹੀਂ।
ਸਰ, ਪੁਲਿਸ ਨੂੰ ਸੇਮ ਡੇ ਕਿਸ ਤਰ੍ਹਾਂ ਪਤਾ ਲੱਗ ਗਿਆ? ਦੋ ਮਹੀਨੇ ਬਾਅਦ ਵਿਸ਼ਾਲ ਜੀ ਦੀ ਗੱਲ ਆ ਰਹੀ ਸੀ।
ਦੇਖੋ, ਇਹੀ ਤਾਂ ਪੁਲਿਸ ਦੀ ਦੇਖੋ ਪ੍ਰੋਫੈਸ਼ਨਲਿਜ਼ਮ, ਹੋਰ ਕੀ ਹੈ ਜੀ? ਤੁਹਾਨੂੰ ਵੀ ਜਿਵੇਂ ਪਤਾ ਲੱਗ ਹੀ ਜਾਂਦਾ ਹੈ।
ਸਰ, ਜਿਹੜਾ ਸੋਨੂ ਮੋਟਾ ਸੀ, ਇਹ ਨਾਮਜ਼ਦ ਸੀਗਾ ਵੈਸੇ? ਗੁਰਦੀਪ ਦੇ ਕੇਸ ਦੇ ਵਿੱਚ ਨਾਮਜ਼ਦ ਹੈਗਾ ਸੀ ਕਿ ਨਹੀਂ?
ਨਹੀਂ।
ਇਹ ਨਾਮਜ਼ਦ ਨਹੀਂ।
ਤਾਂ ਸਰ, ਹੋਰ ਕਿੰਨੇ ਬੰਦੇ ਆ ਜੀ ਇਹਦੇ ਵਿੱਚ?
ਨਹੀਂ ਸੀ, ਪਰ ਉਹਨੂੰ ਪਤਾ ਸੀ ਵੀ ਰੈਕੀ ਇਹਨੇ ਕਰਵਾਈ ਸੀ।
ਹੋਰ ਕਿੰਨਾ ਕਿੰਨਾ ਤੇ ਸ਼ੱਕ ਹੈ ਜੀ ਅਭਿਰਾਜ ਨੂੰ ਕਿ ਮੇਰੇ ਫਾਦਰ ਸਾਹਿਬ ਦੇ ਕੇਸ ਦੇ ਵਿੱਚ ਹੋਰ ਕਿੰਨਾ ਦੇ?
ਯਾਰ, ਇਹ ਤਾਂ ਹੁਣ ਪੁੱਛਗਿੱਛ ਹੋਏਗੀ ਡਿਟੇਲ ਚ ਪਰ
ਅੱਛਾ ਸਰ, ਇਹਦੇ ਪਤਾ ਲੱਗਾ ਕਿ ਗੁਰਦੁਆਰੇ ਦੇ ਅੰਦਰ ਇਹਦੇ ਤੇ ਹਮਲਾ ਕਰਨਾ ਸੀ, ਕੋਈ ਏਦਾਂ ਦੀ ਵੀ ਗੱਲ ਸਾਹਮਣੇ ਆਈ ਹੈ?
ਸਰ, ਇਹ 'ਚੋਂ ਕੋਈ ਹੋ
ਆ ਜਾਏਗਾ ਜੀ, ਹੁਣ ਆ ਕੇ ਪੁੱਛ ਗਿੱਛ ਕਰਾਂਗੇ। ਅਜੇ ਤਾਂ ਰਸਤੇ 'ਚ ਤੁਹਾਨੂੰ ਪਤਾ ਟਰੈਵਲ ਕਰ ਰਹੇ ਆ।
ਸਰ, ਇਹਦੀ ਕੋਈ ਕਨਫਰਮੇਸ਼ਨ ਹੋਈ ਵੀ ਇਹਨੇ ਰੇਕੀ ਕੀਤੀ ਸੀ ਜਾਂ ਉਹਨੂੰ ਸਿਰਫ ਸ਼ੱਕ ਹੀ ਸੀ?
ਅਰੈਸਟ ਪਾਈ। ਦੇਖੋ, ਅਜੇ ਤਾਂ ਉਹਦੀ ਗੱਲ ਹੀ ਹੈ, ਤੁਹਾਨੂੰ ਦੱਸ ਰਹੇ ਜੋ ਮੁੱਢਲੀ ਪੁੱਛਗਿੱਛ ਉਹ ਮੋਟਿਵ ਦੱਸ ਰਹੇ ਆਪਣਾ। ਆ ਜਾਂਦੇ ਆ, ਫਿਰ ਆਪਾਂ ਪੇਸ਼ ਕਰਕੇ ਰਿਮਾਂਡ ਲੈਂਦੇ ਆ ਲੰਬਾ, ਤੁਹਾਨੂੰ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਦੋ ਹੀ ਬੰਦੇ ਇਨਵੋਲਵ ਤੋਂ ਹੋਰ ਵੀ ਕੋਈ ਹੈ?
ਅਜੇ ਦੋ ਹੀ ਸਾਹਮਣੇ ਆਏ ਜੀ, ਬਾਕੀ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੇਰਾ ਮਤਲਬ ਸੀ ਵੀ ਇਹ ਨਿਊਜ਼ ਤੁਹਾਡੇ ਨਾਲ ਬ੍ਰੇਕ ਕਰ ਦਈਏ, ਬਕਵਾਸ ਇਹ ਲੰਬਾ ਫਿਰ ਲੇਟ ਹੋ ਜਾਣਾ, ਰਾਤ ਤੱਕ ਪਹੁੰਚਣਗੇ।
ਤੇ ਸਰ ਇਹ ਜਿਹੜਾ
ਸਰ, ਮ੍ਰਿਤਕ ਜਿਹੜਾ ਵਾ ਮ੍ਰਿਤਕ ਜਿਹੜਾ ਵਾ ਉਹ ਪਹਿਲਾਂ ਵੀ ਕੇਸਾਂ ਦੇ ਵਿੱਚ ਇਨਵੋਲਵ ਹੈਗਾ ਸੀ?
ਪੰਜ ਕੇਸ।
ਦਸ ਤਾਂ ਪੰਜ।
ਸਰ, ਇਹ ਉਹ ਪਾਰਟਿਕੂਲਰਲੀ ਕਿ ਗਲੀ ਚ ਲਿਆ ਕੇ ਮਾਰਨਾ, ਪ੍ਰੋਪਰ ਰੇਕੀ ਕੀਤੀ ਹੋਏਗੀ ਨਾ ਇਹ ਇਹਦੇ
ਇਹ ਦੇਖੋ, ਤਾਂ ਮੈਂ ਮੈਨੂੰ ਜੋ ਪਤਾ ਲੱਗਿਆ ਰੂਟੀਨ ਦਾ ਉਹਦਾ ਸੀਗਾ ਹੀ ਕਿ ਗੁਰਦੁਆਰੇ ਸਾਹਿਬ ਜਾਣਾ ਹੀ ਜਾਣਾ ਹੈ। ਇਹਨੂੰ ਵੀ ਪਤਾ ਸੀ ਇਸ ਏਰੀਏ 'ਚ ਹੀ, ਨਾਲ ਤਾਂ ਗੁਆਂਢੀ ਹੈਗੇ ਨੇ, ਮਤਲਬ ਗੁਆਂਢੀ ਇਨ ਦਾ ਸੈਂਸ ਉਹ ਏਰੀਆ ਸੇਮ ਹੈ ਤਕਰੀਬਨ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ
ਸਰ, ਜਿਸ ਤਰ੍ਹਾਂ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ, ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਰੂਰ ਕਿਸੇ ਦਾ?
ਨਹੀਂ, ਹੋਰ ਨਹੀਂ ਕਿਸੇ ਦਾ ਵੀ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ ਕਿ ਕਾਫੀ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ, ਕਿਉਂਕਿ ਚਰਚਾ ਦਾ ਵਿਸ਼ਾ ਹੈ।
ਮੈਂ ਤਾਂ ਦੇਖੋ ਆਪ ਇਹਨੂੰ ਸਮਝਦਾ ਕਿ ਤੁਹਾਡੇ ਸਾਹਮਣੇ ਇੰਨੀ ਜਲਦੀ ਮਤਲਬ ਇਹਨੂੰ ਸੋਲਵ ਕੀਤਾ ਗਿਆ, ਟਰੇਸ ਕੀਤਾ, ਬੰਦੇ ਦੋਨੇ ਅਰੈਸਟ ਹੋ ਗਏ, weapon of offence, vehicle used in crime, ਸਾਰਾ ਕੁਝ ਹੋ ਗਿਆ ਜੀ।
ਸਰ, ਉਸ ਸਮੇਂ ਵਿਸ਼ਾਲ ਜੀ ਪੁਰਾਣੇ ਮੇਰੇ ਖਿਆਲ ਲਾਈਵ ਹੋ ਕੇ ਦੱਸ ਵੀ ਦਿੱਤਾ ਸੀ ਕਿ ਇਹਦੀ ਅਹ, ਉਹਦੀ ਪਛਾਣ ਹੋ ਗਈ ਹੈ, ਤੇ ਉਹ ਕਿੰਨਾ ਸਮਾਂ ਲੱਗਾ ਜੇ ਦੋ ਘੰਟੇ ਆਪਣਾ ਦੋ ਦੇ ਨਾਲ ਗਿਆ ਬੰਦਾ?
ਤਕਰੀਬਨ ਛੱਤੀ ਘੰਟੇ ਜੀ।
ਸਰ, ਜਿਹੜਾ ਦੂਸਰੇ ਲੜਕੇ ਨੇ ਗੋਲੀ ਚਲਾਈ ਸੀ ਸੈਲਫ ਡਿਫੈਂਸ ਚ, ਉਹਦੇ ਖਿਲਾਫ ਵੀ ਐਕਸ਼ਨ ਹੋਏਗਾ?
ਉਹ ਕਰ ਰਹੇ ਆ ਜੀ, ਅਸੀਂ ਦੇਖ ਰਹੇ ਹਾਂ ਵੀ ਉਹਨੇ ਕਿਹੜੇ ਕੀਤਾ, ਕਈ ਵਾਰੀ ਸੈਲਫ ਡਿਫੈਂਸ ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਸਾਰਾ ਐਂਗਲ ਦੇਖ ਰਹੇ ਜੀ।
ਤੇ ਇਹ ਤੁਸੀਂ ਕਹਿ ਰਹੇ ਹੋ ਗੈਂਗ ਵਾਰ ਦਾ ਹਿੱਸਾ ਹੀ ਰਿਹਾ ਜੀ ਇਹ ਸਰ?
ਦੇਖੋ, ਡੈਫੀਨਿਟਲੀ ਜੋ ਉਹਨੂੰ ਇਹ ਇਹ ਤੁਸੀਂ ਇਹ ਸਮਝ ਲਓ ਕਿ ਰਿਵੈਂਜ ਕਿਲਿੰਗ, ਬਦਲਾਖੋਰੀ ਦੇ ਭਾਵਨਾ ਨਾਲ ਮਰਡਰ।
ਇੱਕ ਇਹ ਜੇ ਕੇ ਦੇ ਵਿੱਚ ਵੀ ਕੋਈ ਕੋਈ ਪਰਚਾ ਸੀਗਾ ਇੱਥੇ ਅਭੀ ਤੇ ਕੋਈ?
ਪਤਾ ਨਹੀਂ ਜੀ, ਪਤਾ ਕਰ ਲੈਂਦੇ। ਵੈਸੇ ਇੱਕੋ ਹੀ ਅਟੈਂਪਟ ਟੂ ਮਰਡਰ ਦਾ ਜੋ ਮੈਨੂੰ ਪਤਾ ਲੱਗਿਆ। ਹੁਣ ਇਹ ਬੰਦੇ ਲਾਹੌਲ ਸਪੀਤੀ, ਸੱਚ ਇਹ ਗੱਲ ਰਹਿ ਗਈ, ਲਾਹੌਲ ਸਪੀਤੀ ਖਿਸਕਣ ਦੀ ਕੋਸ਼ਿਸ਼ ਕਰ ਰਹੇ ਸੀ ਮਨਾਲੀ ਮਨਾਲੀ ਤੋਂ ਅੱਗੇ
ਠੀਕ ਹੈ ਸਰ।
ਇਹ
ਰੋਹਤਾਂਗ ਪਾਸ ਤੇ ਉਧਰਲੇ ਪਾਸੇ, ਤੇ ਉਹ ਪੁਲਿਸ ਨਾਲ ਚੰਗਾ ਹੋ ਗਿਆ ਕਿ ਟਾਈਮਲੀ ਫੜੇ ਗਏ।
ਇਹ ਮਤਲਬ ਪੁਲਿਸ ਤੋਂ ਐਸਕੇਪ ਕਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਸੀ?
ਡੈਫੀਨਿਟਲੀ ਜੀ, ਮਤਲਬ ਉਹ ਤਾਂ ਬਚਣ ਨੂੰ ਅਕਿਊਜ਼ ਆਪਣੀ ਕੋਸ਼ਿਸ਼ ਕਰ ਹੀ ਰਹੇ ਸੀ।